ਵੱਖ ਵੱਖ ਜਥੇਬੰਦੀਆਂ ਵੱਲੋਂ ਲੋਹੀਆਂ ਥਾਣੇ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ। ਮਾਮਲਾ ਜਲਾਲਪੁਰ ਕਲਾਂ ਦੇ ਲੋਕਾਂ ਦੇ ਸਰਪੰਚ ਵੱਲੋਂ ਘਰ ਢਾਉਣ ਦਾ। ਲੋਹੀਆਂ ਹਲਕੇ ਦੇ ਪਿੰਡ ਜਲਾਲਪੁਰ ਕਲਾਂ ਦਾ ਚਰਚਿਤ ਮਾਮਲਾ ਦਿਨੋਂ ਦਿਨ ਤੂਲ ਫੜਦਾ ਜਾ ਰਿਹਾ ਹੈ, ਕਿਉਂਕਿ ਤਕਰੀਬਨ ਇੱਕ ਮਹੀਨੇ ਬਾਅਦ ਵੀ ਦਲਿਤ ਸਮਾਜ ਦੇ ਘਰ ਢਾਉਣ ਵਾਲੇ ਮੌਜੂਦਾ ਸਰਪੰਚ ਸਮੇਤ ਸਾਰੇ ਮੁਲਜ਼ਮ ਅਜੇ ਵੀ ਪੁਲਿਸ ਦੀ ਗ੍ਰਿਫਤਾਰ ਤੋਂ ਬਾਹਰ ਹਨ, ਜਿਸ ਕਰਕੇ ਅੱਜ ਇਨਸਾਫ ਪਸੰਦ ਜਥੇਬੰਦੀਆਂ ਵੱਲੋਂ ਪੀੜਤ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਲੋਹੀਆਂ ਥਾਣੇ ਅੱਗੇ ਅਣਮਿੱਥੇ ਸਮੇਂ ਲਈ ਧਰਨਾ ਸ਼ੁਰੂ ਕਰਨਾ ਪਿਆ। ਅੱਜ ਵੱਖ-ਵੱਖ ਆਗੂਆਂ ਨੇ ਕਿਹਾ ਕਿ ਜਦੋਂ ਦੀ ਆਪ ਸਰਕਾਰ ਆਈ ਹੈ, ਉਦੋਂ ਤੋਂ ਹੀ ਦਲਿਤ ਸਮਾਜ ਨਾਲ ਧੱਕੇਸ਼ਾਹੀ ਜਾਰੀ ਹਨ। ਉਹਨਾਂ ਕਿਹਾ ਕਿ ਜਦੋਂ ਤੱਕ ਜਲਾਲਪੁਰ ਕਲਾਂ ਗਰੀਬ ਪਰਿਵਾਰਾਂ ਦੇ ਘਰ ਢਾਉਣ ਵਾਲੇ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕਰਦੀ, ਉਦੋਂ ਤੱਕ ਸੰਘਰਸ਼ ਨੂੰ ਜਾਰੀ ਰੱਖਿਆ ਜਾਵੇਗਾ। ਜੇਕਰ ਪ੍ਰਸ਼ਾਸਨ ਜਲਦ ਕੋਈ ਗੱਲ ਨਾ ਸੁਣੀ ਤਾਂ ਸੰਘਰਸ਼ ਨੂੰ ਤਿੱਖਾ ਰੂਪ ਦੇਣ ਲਈ ਸੜਕਾਂ ਤੇ ਰੇਲਾਂ ਰੋਕਣ ਲਈ ਮਜਬੂਰ ਹੋਣਾ ਪੈ ਸਕਦਾ ਹੈ। ਇਸ ਧਰਨੇ ਨੂੰ ਜਮਹੂਰੀ ਕਿਸਾਨ ਸਭਾ ਦੇ ਸੂਬਾਈ ਆਗੂ ਕਾਮਰੇਡ ਕੇਵਲ ਸਿੰਘ ਦਾਨੇਵਾਲ, ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹਾ ਆਗੂ ਨਿਰਮਲ ਸਿੰਘ ਮਲਸੀਆਂ, ਬਹੁਜਨ ਕ੍ਰਿਤੀ ਸੰਘ ਦੇ ਸੂਬਾ ਆਗੂ ਸ਼ਿੰਦਰਪਾਲ ਸਹੋਤਾ, ਡਾਕਟਰ ਕਸ਼ਮੀਰ ਸਿੰਘ ਤਲਵੰਡੀ ਸੰਘੇੜਾ, ਨੌਜਵਾਨ ਭਾਰਤ ਸਭਾ ਦੇ ਜ਼ਿਲ੍ਹਾ ਆਗੂ ਸੋਨੂ ਅਰੋੜਾ, JS Atwal, Ambedkar ਕ੍ਰਾਂਤੀ ਸੈਨਾ ਦੇ ਸੂਬਾ ਪ੍ਰਧਾਨ ਸੋਢੀ ਖੋਸਲਾ, ਅੰਬੇਦਕਰ ਸੈਨਾ ਜਸਵਿੰਦਰ ਬਿੱਟਾ, ਸ਼੍ਰੋਮਣੀ ਰੰਗਰੇਟਾ ਦਲ ਦੇ ਪ੍ਰਧਾਨ ਬਲਬੀਰ ਸਿੰਘ ਚੀਮਾ, ਕਰਨਜੀਤ ਸਿੰਘ ਕੰਗ ਲੋਹੀਆਂ, ਹੋਰ ਵੀ ਦਰਜਨਾਂ ਧਾਰਮਿਕ ਤੇ ਸਮਾਜ ਸੇਵੀ ਆਗੂ ਨੇ ਸੰਬੋਧਨ ਕੀਤਾ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਪਹਿਲਾਂ ਤਾਂ ਤੁਹਾਡਾ ਇਸ ਗੱਲ ਤੇ ਵੀ ਧੰਨਵਾਦ ਆ ਵੀ ਤੁਸੀਂ ਆਹ ਜਿਹੜੀ ਗੱਲ ਦਲਿਤਾਂ ਨਾਲ ਹੁੰਦੇ ਜ਼ਬਰ ਦੀ ਗੱਲ ਜਿਹੜੀ ਆ, ਇਹ ਜਿਹੜੀ ਮੀਡੀਆ ਵਿੱਚ ਤੁਸੀਂ ਲੈ ਕੇ ਜਾਣੀ ਆ, ਜਨ ਜਨ ਤੱਕ ਪਹੁੰਚਾਉਣੀ ਆ। ਧਰਨਾ ਲੱਗਾ ਹੋਇਆ ਪੁਲਿਸ ਥਾਣੇ ਦੇ ਅੰਦਰ ਨਹੀਂ, ਇਹਦਾ ਕੀ ਮਤਲਬ ਆ ਵੀ ਤੁਸੀਂ ਥਾਣਾ ਛੱਡ ਕੇ?
ਕੁਝ ਮੁਲਾਜ਼ਮ ਅੰਦਰ ਹੈ ਵੀ ਆ, ਬਟ ਜਿਹੜਾ ਕਿ ਅੰਦਰੋਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ SHO ਸਾਹਿਬ ਜਿਹੜੇ ਕਿ ਕਾਫੀ ਦੇਰ ਤੋਂ ਇਥੋਂ ਥਾਣੇ ਦੇ ਅੰਦਰੋਂ ਚਲੇ ਜਾ ਚੁੱਕੇ ਨੇ।
ਪਰ ਜਾਣ ਦੇ ਨਾਲ ਮਸਲਾ ਹੱਲ ਤੇ ਨਹੀਂ ਨਾ ਹੁੰਦਾ। ਜੇ ਉਹ ਚਲੇ ਗਏ ਆ, ਇਹਦਾ ਮਤਲਬ ਕਾਇਰਤਾ ਵਾ, ਉਹ ਇਨਸਾਫ ਦੇਣਾ ਨਹੀਂ ਚਾਹੁੰਦੇ ਜਾਂ ਉਹਨਾਂ ਤੇ ਕਿਸੇ ਕਿਸਮ ਦਾ ਦਬਾਅ ਹੋ ਸਕਦਾ।
ਤੁਹਾਨੂੰ ਇੱਥੋਂ ਨਹੀਂ ਲੱਗਦਾ ਕਿ ਉਹ ਮੌਜੂਦਾ ਸਰਪੰਚ ਜਿਸ ਦੇ ਖਿਲਾਫ ਤੁਸੀਂ ਇਹ ਜਿਹੜਾ ਪਰਚਾ ਦਿੱਤਾ ਸੀਗਾ ਕਿ ਉਹ ਉਹਦੇ ਨਾਲ ਰਲੇ ਵੀ ਹੋ ਸਕਦੇ ਨੇ?
ਮੈਂ ਤਾਂ ਪਹਿਲਾਂ ਹੀ ਕਿਹਾ ਵੀ ਉਹਨਾਂ ਦੀ ਸ਼ਹਿ ਦੇ ਉੱਤੇ ਜਿਹੜਾ ਮੁਲਜ਼ਮ ਤੁਰਿਆ ਫਿਰਦਾ ਸ਼ਰੇਆਮ, ਅੱਜ ਵੀ ਪਰਿਵਾਰ ਨੂੰ ਧਮਕੀਆਂ ਦਿੰਦਾ ਵਾ, ਉਹ ਕਿਹਦੀ ਸ਼ਹਿ ਤੇ ਦੇ ਰਿਹਾ?
ਸਰਪੰਚ ਦਾ ਨਾਮ ਕੀ ਹੈ ਸਰ?
ਕਮਲਜੀਤ ਸਿੰਘ। ਕਮਲਜੀਤ ਸਿੰਘ ਛਿੰਦਾ। ਤੇ ਉਹਦੇ ਨਾਲ JCB ਵਾਲਾ ਜਿਹੜਾ ਬੰਦਾ ਆਇਆ ਸੀ, ਜਿਹਨੇ JCB ਮਾਰ ਕੇ ਉਹਦੇ ਪਸ਼ੂ ਫੱਟੜ ਕੀਤੇ ਆ, ਜਿਨ੍ਹਾਂ ਦੀ ਹੁਣ ਮੌਤ ਹੋ ਗਈ ਆ, MLR ਕੱਟੀ ਗਈ, ਉਹਨਾਂ ਦਾ ਪੋਸਟਮਾਰਟਮ ਹੋਇਆ, ਉਹਦੀ ਰਿਪੋਰਟ ਆ ਗਈ ਆ ਥਾਣੇ ਦੇ ਵਿੱਚ। ਪੁਲਿਸ ਫਿਰ ਵੀ ਕਾਰਵਾਈ ਨਹੀਂ ਕਰਨਾ ਚਾਹੁੰਦੀ।
ਕਿੰਨੀ ਤਰੀਕ ਦੀ ਘਟਨਾ ਸਰ ਇਹ? ਕਿੰਨੀ ਤਰੀਕ ਦੀ ਘਟਨਾ ਹੈ?
ਇਹ ਘਟਨਾ ਜੀ 1 ਜੂਨ ਦੀ ਆ, 1 ਜੂਨ 2025 ਨੂੰ।
ਅੱਜ ਕਿੰਨੀ ਤਰੀਕ ਹੋ ਚੁੱਕੀ ਹੈ ਸਰ?
ਅੱਜ 25 ਹੈ। ਇਹ 25 26ਵਾਂ ਦਿਨ ਜਾ ਰਿਹਾ ਵਾ ਤੇ ਸਰਕਾਰ ਦੇ ਤੇ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਇੰਨੇ ਦਿਨਾਂ ਦੇ ਵਿੱਚ ਕੋਈ
ਇਹਦੇ ਤੋਂ ਕੀ ਅੰਦਾਜ਼ਾ ਲਾਇਆ ਜਾ ਸਕਦਾ ਵਾ ਵੀ ਸਰਕਾਰ ਪੁਲਿਸ ਤੇ ਇਸ ਕਿਸਮ ਦੇ ਗੁੰਡੇ ਸਿਆਸੀ ਸ਼ਹਿ ਦੇ ਉੱਤੇ ਆਪਣੀ ਗੁੰਡਾਗਰਦੀ ਕਰਦੇ ਆ ਤੇ ਗਰੀਬਾਂ ਨੂੰ ਦਰੜਦੇ ਆ, ਜਾਤੀ ਤੌਰ ਤੇ ਦਬਾਇਆ ਜਾ ਰਿਹਾ।
ਬਿਲਕੁਲ ਨਹੀਂ ਲੈ ਰਹੀ। ਇਹ ਜਿਹੜਾ ਭਗਵੰਤ ਮਾਨ ਆ, 19 ਵਾਰ ਮਜ਼ਦੂਰਾਂ ਨਾਲ ਫੈਸਲੇ ਰੱਖ ਕੇ ਮੁੱਕਰ ਚੁੱਕਾ, ਹਲੇ ਤੱਕ ਉਹਨੇ ਸਾਰ ਨਹੀਂ ਲਈ। ਇਹ ਸਾਡੀਆਂ ਮਜ਼ਦੂਰ ਜਥੇਬੰਦੀਆਂ ਇਸ ਗੱਲ ਲਈ ਸੋਚ ਰਹੀਆਂ ਆ। ਆਉਣ ਵਾਲਾ ਸਮਾਂ ਜਿਹੜਾ ਆ, ਉਹ ਦੱਸੇਗਾ ਵੀ ਕੀ ਮਤਲਬ ਜਿਹੜਾ ਹੋਣਾ ਅਗਲਾ। ਦੂਜੀ ਗੱਲ, ਇਹ ਜਿਹੜੀ ਸਾਡਾ ਸਮਾਜ ਵੀ ਵੇਸਲਾ ਹੋਇਆ ਆ, ਉਹ ਵੇਸਲੇਪਨ ਤੋਂ ਉੱਪਰ ਉੱਠੇ, ਨਹੀਂ ਤਾਂ ਧੱਕੇਸ਼ਾਹੀਆਂ ਰੋਜ਼ ਪੰਜਾਬ ਦੇ ਵਿੱਚ ਵੱਧ ਰਹੀਆਂ ਤੇ ਇਹ ਵੱਧਦੀਆਂ ਰਹਿਣਗੀਆਂ।
ਐਸਸੀ ਭਾਈਚਾਰੇ ਨੂੰ, ਖਾਸ ਕਰਕੇ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਵਾਲਮੀਕ ਮਜ਼੍ਹਬੀ ਸਿੱਖ ਸਮਾਜ ਨੂੰ ਤੇ ਸਮੇਤ ਐਸਸੀ ਸਮਾਜ ਨੂੰ, ਪੰਜਾਬ ਦੀਆਂ ਐਸਸੀ ਕਾਸਟਾਂ ਜਿਹੜੀਆਂ 39 ਆ ਪੰਜਾਬ ਦੇ ਵਿੱਚ, ਤੇ ਧੱਕਾ ਸਾਰਿਆਂ ਨਾਲ ਹੋ ਰਿਹਾ। ਅੱਜ ਸਾਡੀ ਵਾਰੀ ਆ, ਕੱਲ੍ਹ ਨੂੰ ਦੂਜਿਆਂ ਦੀ ਵਾਰੀ ਆ। ਇਸ ਕਰਕੇ ਇਸ ਜਿਹੜੀ ਸਰਕਾਰ ਨੂੰ ਉਹਦੇ ਖਿਲਾਫ ਜਿਹੜੇ ਆ ਰੋਸ ਪ੍ਰਦਰਸ਼ਨ ਜਿਹੜੇ ਆ ਕਰਨੇ ਪੈਣੇ ਆ, ਕਿਉਂਕਿ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਤੇ ਧਰਨਿਆਂ ਨਾਲ ਹੀ ਸਮਝ ਪੈਂਦੀ ਆ। ਤਾਂ ਇੱਥੇ ਦਾ ਪ੍ਰਸ਼ਾਸਨ ਜਿਹੜਾ ਉਹਨਾਂ ਦਾ ਸਿਆਸੀਕਰਨ ਹੋ ਚੁੱਕਾ ਪੁਲਿਸ ਦਾ, ਤੇ ਪੁਲਿਸ ਜਿਹੜੀ ਆ ਉਹਨਾਂ ਦੇ ਇਸ਼ਾਰੇ ਤੇ ਚੱਲਦੀ ਆ।
ਕਾਨੂੰਨ ਆ, ਕਾਨੂੰਨ ਹੱਥ ਵਿੱਚ ਲੈ ਕੇ ਸਟੇ ਆਇਆ ਹੋਵੇ ਤੇ ਉੱਥੇ ਲਿਜਾ ਕੇ ਗਰੀਬਾਂ ਦੇ ਘਰ ਢਾਹ ਲਵੇ। ਤੇ ਕਿਹੜੀ ਕਿਤਾਬ 'ਚ ਲਿਖਿਆ ਹੋਇਆ ਗਰੀਬਾਂ ਦੇ ਘਰ ਢਾਹ ਦੇਣੇ, ਅਤਿਆਚਾਰ ਕਰ ਦੇਣਾ? ਬੜੀਆਂ ਸਰਕਾਰਾਂ ਦੇਖੀਆਂ, 74 75 ਸਾਲ ਹੋ ਗਏ ਦੇਸ਼ ਦੀ ਆਜ਼ਾਦੀ ਹੋਈ ਨੂੰ, ਪਰ ਪਤਾ ਨਹੀਂ ਭਗਵੰਤ ਮਾਨ ਚਹੇਤਾ ਕਿਹੋ ਜਿਹਾ ਬਣ ਗਿਆ, ਕਿਹੋ ਜਿਹੇ ਉਹਦੇ ਚਹੇਤੇ ਬਣ ਗਏ ਥੱਲੇ। ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਜਿਹੜੇ ਉਹਨਾਂ ਨੂੰ ਇੱਕ ਵਾਰੀ ਕਿਤੇ ਸਰਪੰਚੀ ਮਿਲ ਗਈ ਆ। ਇਹ ਵਾਰ-ਵਾਰ ਸਰਪੰਚੀਆਂ ਮਿਲਣੀਆਂ ਨਹੀਂ। ਭਗਵੰਤ ਮਾਨ ਜੀ, ਮੈਂ ਤੈਨੂੰ ਦੱਸ ਦੇਣਾ ਚਾਹੁੰਦਾ ਆ, 3.5 ਸਾਲ ਦਾ ਸਮਾਂ ਤੇਰਾ ਬੀਤ ਚੁੱਕਾ ਆ, 1.5 ਸਾਲ ਦਾ ਸਮਾਂ ਰਹਿ ਗਿਆ, ਜ਼ਿਆਦਾ ਸਮਾਂ ਨਹੀਂ ਰਹਿ ਗਿਆ। ਜ਼ਿਆਦੀ ਬੀਤ ਗਈ, ਥੋੜ੍ਹੀ ਰਹਿ ਗਈ। ਬੁਢਾਪਾ ਤੇਰੇ ਤੇ ਆ ਗਿਆ ਆ, ਜਵਾਨੀ ਤੂੰ ਕਢਾ ਬੈਠਾ ਆ। ਹੁਣ ਬੁਢਾਪੇ ਦੇ ਵਿੱਚ ਕਿਹੜੇ ਕੰਮ ਕਰਨੇ ਆ, ਉਹ ਤੂੰ ਦੇਖ ਲੈ ਕਿੱਦਾਂ ਦੇ ਕੰਮ ਕਰਨੇ ਆ। ਲੋਕਾਂ ਨੇ ਤੈਨੂੰ ਨਖਾੜ ਦੇਣਾ ਆ। ਜੇ ਦਿਨ ਰਾਸਤਾ ਤੇ ਆਇਆ ਸੀ ਤੂੰ, ਉਸ ਦਿਨ ਇਹ ਗੱਲ ਕੀਤੀ ਸੀ ਗਰੀਬਾਂ ਦੇ ਘਰ ਢਾਊਂਗਾ। ਉਸ ਦਿਨ ਇਹ ਗੱਲ ਕਹਿੰਦਾ ਸੀ ਮੈਂ ਨਵਾਂ ਪੰਜਾਬ ਬਣਾਉਣਾ, ਕੈਲੀਫੋਰਨੀਆ ਇੱਥੇ ਬਣਾ ਦੇਣਾ, ਮੈਂ ਧਰਨੇ ਨਹੀਂ ਲੱਗਣ ਦਊਂਗਾ, ਮੈਂ ਲੋਕਾਂ ਦਾ ਉਜਾੜਾ ਨਹੀਂ ਹੋਣ ਦਊਂਗਾ, ਮੈਂ ਲੋਕਾਂ ਨੂੰ ਸੜਕਾਂ ਤੇ ਨਹੀਂ ਆਉਣ ਦਊਂਗਾ। ਪਰ ਬੇਈਮਾਨਾ, ਮੈਂ ਤੈਨੂੰ ਪੁੱਛਦਾ ਆ, ਇਹਨਾਂ ਗਰੀਬਾਂ ਨੇ ਘਰ ਬਣਾਇਆ, ਕਿਹੜੀਆਂ ਬਿਲਡਿੰਗਾਂ ਬਣਾ ਲਈਆਂ ਸੀ? ਆ ਤੇਰੇ ਚਹੇਤਿਆਂ ਦਾ ਰੋਜ਼ ਕੀ ਕੁਛ ਆ ਰਿਹਾ, ਕਿੰਨੇ ਘੁਟਾਲੇ ਕੀਤੇ।
ਔਰ ਤਸ਼ੱਦਦਾਂ ਝੱਲਦੇ ਆਏ ਆ, ਔਰ ਅੱਜ ਵੀ ਸਾਡੇ ਤੇ ਉਹੀ ਤਸ਼ੱਦਦਾਂ ਹੋ ਰਹੀਆਂ। ਸਮਾਜ ਦੇ ਵਿੱਚ ਕੋਈ 1% ਵੀ ਅਸੀਂ ਕਹੀਏ ਨਾ ਵਾਧਾ ਹੋਇਆ ਹੋਵੇ, ਕਿਹੜਾ ਕੰਮ ਸਾਡਾ ਜਿਹੜਾ ਸਾਡੇ ਲੀਡਰ ਫੋਨ ਕਰਦੇ ਤਾਂ ਹੋ ਜਾਂਦਾ? ਲੀਡਰ ਤਾਂ ਸਾਡਾ ਹੈ ਹੀ ਕੋਈ ਨਹੀਂ। ਸਾਡਾ ਲੀਡਰ ਤਾਂ ਜਿਹਨੂੰ ਅਸੀਂ ਵਾਲਮੀਕੀ ਸਮਾਜ ਲੀਡਰ ਬਣਾਉਂਦੇ ਆ, ਉਹ ਉਹਨਾਂ ਦੀਆਂ ਝੋਲੀਆਂ 'ਚ ਜਾ ਕੇ ਬਹਿ ਜਾਂਦਾ। ਫਿਰ ਉਹ ਸਾਡੇ ਘਰਾਂ ਨੂੰ ਅੱਗਾਂ ਨਾ ਲਾਉਣ ਤਾਂ ਕੀ ਕਰਨ? ਸਾਡੇ ਘਰਾਂ ਨੂੰ ਢਾਉਣ ਨਾ ਤੇ ਕੀ ਕਰਨ?
ਸ਼ੁਰੂ ਤੋਂ ਹੀ ਸਾਡੇ ਸਮਾਜ ਨਾਲ ਧੱਕਾ ਹੁੰਦਾ ਆਇਆ ਏ। ਔਰ ਜੇ ਤਾਂ ਆਪਾਂ ਗੱਲ ਕਰੀਏ ਤਾਂ ਪਿਆਰ ਨਾਲ ਬਹਿ ਕੇ ਆਪਾਂ ਬੈਠੇ ਤਾਂ ਆਏ ਆ, ਜਿੱਦਾਂ ਕਣਕ ਦੀ ਪਰਚੀ ਕਟਾਉਣ ਆਏ ਹੁੰਦੇ। ਕਣਕ ਦੀ ਪਰਚੀ ਕਟਾਉਣ ਥੋੜ੍ਹਾ ਆਏ ਆ, ਸਾਡੇ ਨਾਲ ਧੱਕਾ ਹੋਇਆ, ਉਹਦਾ ਇਨਸਾਫ ਲੈਣ ਆਏ ਆ। ਤੇ ਤੁਹਾਨੂੰ ਲੱਗਦਾ ਇਹਦਾ ਇਨਸਾਫ ਮਿਲ ਜੂਗਾ? ਕਿਸੇ ਨੇ ਏਦਾਂ ਇਨਸਾਫ ਨਹੀਂ ਦੇਣਾ। ਇਹਨਾਂ ਨੂੰ ਯਾਦ ਕਰਾਉਣੀ ਪੈਣੀ 2 ਅਪ੍ਰੈਲ, 9 ਸਤੰਬਰ ਯਾਦ ਕਰਾਉਣੀ ਪੈਣੀ, ਜਦੋਂ ਪੂਰੇ ਦੇਸ਼ ਦੇ ਵਿੱਚ ਵਾਲਮੀਕੀ ਮਜ਼੍ਹਬੀ ਸਮਾਜ ਦਾ ਤਹਿਲਕਾ ਸੀਗਾ।